ਥੋੜੇ ਗੁਰਦੁਆਰੇ ਸਪੀਕਰ ਲਾਏ ਗਏ ਸੀ ਪਹਿਲੇ ਲਾਈਵ ਤੇ।
ਜੀ।
ਤੇ ਉਸ ਤੋਂ ਬਾਅਦ ਫਿਰ ਜਿੱਦਾਂ ਜਿੱਦਾਂ ਅੱਗੇ ਮੰਗ ਵਧੀ ਤੇ ਸਾਰੇ ਪਿੰਡ ਦੇ ਚਾਰ ਚੁਫੇਰੇ ਸਪੀਕਰ ਆ ਤੇ ਚੌਵੀ ਘੰਟੇ ਮਤਲਬ ਗੁਰਬਾਣੀ ਚੱਲਦੀ ਰਹਿੰਦੀ ਹੈ। ਤੇ ਗੁਰਬਾਣੀ ਸੁਣਦੇ ਆ, ਗੁਰਬਾਣੀ ਪੜ੍ਹਦੇ ਆ ਤੇ ਗੁਰਬਾਣੀ ਨਾਲ ਹੀ ਜੁੜਦੇ ਆ। ਤੇ ਲਗਭਗ ਜੋ ਸਾਡਾ ਪਿੰਡ ਵਾ, ਇਹ ਨਸ਼ਾ ਮੁਕਤ ਵੀ ਆ।
ਜੀ।
ਜਿਹੜਾ ਅੱਜ ਚਿੱਟੇ ਦਾ ਦੌਰ ਚੱਲ ਰਿਹਾ ਨਾ, ਆਪਾਂ ਸਾਰਾ ਪਿੰਡ ਉਹ ਤੋਂ ਬਚਿਆ ਹੋਇਆ ਸਾਡਾ ਪਿੰਡ।
ਜੀ। ਜੀ।
ਇਹ ਉਹ ਗੁਰੂ ਮਹਾਰਾਜ ਦੀ ਕਿਰਪਾ ਹੀ ਆ, ਗੁਰਬਾਣੀ ਦੀ ਕਿਰਪਾ ਵਾ।
ਜੀ। ਜੀ ਜੀ।
ਤੇ ਜੋ ਇਹ ਨਸ਼ੇ ਦਾ ਦੌਰ ਚੱਲ ਰਿਹਾ ਵਾ, ਕੋਈ ਸਾਡੇ ਮੂੰਹ 'ਚ ਧੱਕੇ ਨਾਲ ਨਹੀਂ ਕੋਈ ਪਾਉਂਦਾ।
ਜੀ ਜੀ।
ਜੋ ਮਾੜੀ ਸੰਗਤ ਆ, ਉਹ ਤੋਂ ਬਚੋ। ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਮਾੜਾ ਬੰਦਾ ਵਾ, ਉਹਦੇ ਨਾਲ ਨਹੀਂ ਜੁੜਨਾ ਕਿਸੇ ਨੇ ਵੀ।
ਜੀ।
ਬਾਕੀ ਸਾਡੇ ਨੌਜਵਾਨ ਬੜੇ ਸੂਝਵਾਨ ਆ, ਪੜ੍ਹੇ ਲਿਖੇ ਆ। ਤੇ ਇਹ ਜੋ ਤਕੜੀਆਂ ਤਕੜੀਆਂ ਸਾਡੇ ਕੋਲ ਪੋਸਟਾਂ ਨੇ ਜਾਂ ਅਸੀਂ ਬਾਹਰ ਦਾ ਮੁਲਕ ਵੀ ਮੱਲਿਆ ਵਾ, ਇਹਨਾਂ ਦੇ ਬਣੇ ਨੇ ਸਾਰੇ।
ਜੀ।
ਇਹ ਉਹ ਗੁਰ- ਗੁਰੂ ਦੀ ਕਿਰਪਾ ਨਾਲ ਬਣੇ ਆ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਐਸਾ ਪਿੰਡ ਦਿਖਾਵਾਂਗੇ ਕਿ ਜਿੱਥੇ ਗੁਰਬਾਣੀ ਜਿਹੜੀ ਹੈ ਲਾਈਵ ਗੁਰਬਾਣੀ ਹੁੰਦੀ ਹੈ ਤੇ ਲੋਕ ਜਿਹੜੇ ਨੇ ਪਿੰਡ 'ਚ ਐਂਟਰ ਕਰਦੇ ਨੇ ਜਾਂ ਪਿੰਡ 'ਚੋਂ ਬਾਹਰ ਜਾਂਦੇ ਨੇ, ਕੋਈ ਵੀ ਕੰਮ ਕਰਦੇ ਨੇ ਤੇ ਗੁਰਬਾਣੀ ਜਿਹੜੀ ਉਹਨਾਂ ਦੇ ਕੰਨਾਂ ਤੱਕ ਜਾਂਦੀ ਏ ਤੇ ਕਿਤੇ ਨਾ ਕਿਤੇ ਉਹ ਗੁਰਬਾਣੀ ਦੇ ਨਾਲ ਜੁੜਦੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਪਿੰਡ ਹੈ ਪਿੰਡ ਝੰਡਾ ਲੁਬਾਣਾ। ਝੰਡੇ ਲੁਬਾਣੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਹੈ ਜਿੱਥੇ ਕਿ ਸਵੇਰੇ ਸ਼ਾਮ ਜਿਹੜੀ ਹੈ ਗੁਰਬਾਣੀ ਗੁਰਬਾਣੀ ਚੱਲਦੀ ਏ ਤੇ ਕਿਤੇ ਨਾ ਕਿਤੇ ਗੁਰਬਾਣੀ ਦੇ ਨਾਲ ਜੁੜਿਆ ਜਾਂਦਾ ਏ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਹਰ ਨੁੱਕਰ ਦੇ ਉੱਤੇ, ਹਰ ਮਹੱਲੇ ਦੀ ਨੁੱਕਰ ਦੇ ਉੱਤੇ ਜਿਹੜੇ ਸੀਸੀਟੀਵੀ ਕੈਮਰੇ ਤੇ ਨਾਲ ਦੀ ਨਾਲ ਗੁਰਬਾਣੀ ਵਾਸਤੇ ਜਿਹੜੇ ਨੇ ਸਪੀਕਰ ਲੱਗੇ ਹੋਏ ਨੇ। ਲੋਕ ਜਿਹੜੇ ਨੇ ਲੰਘਦੇ ਵੜਦੇ ਜਿਹੜੇ ਨੇ ਗੁਰਬਾਣੀ ਦਾ ਆਨੰਦ ਮਾਣਦੇ ਨੇ ਤੇ ਕਿਤੇ ਨਾ ਕਿਤੇ ਗੁਰਬਾਣੀ ਦੇ ਨਾਲ ਜੁੜਦੇ ਵੀ ਨੇ। ਆਪਾਂ ਇੱਥੋਂ ਦੇ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ, ਕਿਦੋਂ ਤੋਂ ਇਹ ਜਿਹੜਾ ਉਪਰਾਲਾ ਸ਼ੁਰੂ ਕੀਤਾ ਗਿਆ ਤੇ ਕਿਹਨਾਂ ਵੱਲੋਂ ਕੀਤਾ ਗਿਆ। ਆਪਾਂ ਗੱਲਬਾਤ ਵੀ ਕਰਾਂਗੇ। ਇੱਥੋਂ ਦੇ ਜਿਹੜੇ ਮੈਂਬਰ ਨੇ, ਸਰਪੰਚ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪਿੰਡ ਦੇ ਵਸਨੀਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਉਹ ਪਿੰਡ ਦੇ ਵਸਨੀਕ ਨੇ, ਮੈਂਬਰ, ਸਰਪੰਚ, ਜਿਹੜੇ ਵੀ ਉਹ ਪਿੰਡ ਦੇ ਵਸਨੀਕ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਦੋਂ ਤੋਂ ਉਪਰਾਲਾ ਕੀਤਾ ਗਿਆ ਤੇ ਕਿੱਦਾਂ ਦਾ ਲੱਗਦਾ ਏ। ਮੈਂ ਦੇਖਦਾ ਪਿਆ, ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਰੱਬ ਰੱਬ ਕਰਦੇ ਪਏ ਨੇ, ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਏ ਤਾਂ ਕਿਤੇ ਨਾ ਕਿਤੇ ਧਿਆਨ ਜਿਹੜਾ ਏ ਉਧਰ ਲੱਗ ਜਾਂਦਾ ਏ, ਗੁਰੂ ਸਾਹਿਬ ਵੱਲ ਧਿਆਨ ਲੱਗ ਜਾਂਦਾ ਹੈ। ਪਿੰਡ ਦਾ ਬਹੁਤ ਵਧੀਆ ਉਪਰਾਲਾ ਏ ਪਿੰਡ ਦੇ ਨੌਜਵਾਨਾਂ ਵੱਲੋਂ। ਕਿਹਨਾਂ ਕਿਹਨਾਂ ਦੀ ਸਪੋਰਟ ਹੈ ਤੇ ਕਿਹਨਾਂ ਨੇ ਇਹ ਉਪਰਾਲਾ ਜਿਹੜਾ ਏ ਸ਼ੁਰੂ ਕੀਤਾ ਹੈ, ਆਪਾਂ ਗੱਲਬਾਤ ਵੀ ਕਰਾਂਗੇ, ਕਿਉਂਕਿ ਸਾਨੂੰ ਤਾਂ ਬੜਾ ਵਧੀਆ ਲੱਗਿਆ। ਲੰਘਦੇ ਵੜਦੇ ਪਿੰਡ ਦੇ ਵਿੱਚ ਜਿਹੜਾ ਜਾਂਦਾ ਜਿਹੜਾ ਆਂਦਾ ਏ ਉਹ ਗੁਰਬਾਣੀ ਸੁਣਦਾ ਏ ਤੇ ਕਿਤੇ ਨਾ ਕਿਤੇ ਪਰਮਾਤਮਾ ਦੇ ਨਾਲ ਜੁੜਦਾ। ਸੋ ਸਰਪੰਚ ਸਾਹਿਬ ਨੇ ਪਿੰਡ ਦੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਹਿੰਦੇ ਨੇ ਕਿ ਸਾਬਕਾ ਸਰਪੰਚ ਨੇ। ਕਹਿੰਦੇ ਨੇ ਕਿ ਸਰਪੰਚ ਸਹੀ ਹੋਵੇ ਤਾਂ ਪ੍ਰਮਾਤਮਾ ਦੀ ਵੀ ਕਿਰਪਾ ਹੁੰਦੀ ਕਿਤੇ ਨਾ ਕਿਤੇ, ਤੇ ਪਿੰਡ ਤੇ ਵੀ ਕਿਰਪਾ ਹੁੰਦੀ ਹੈ ਤੇ ਗੁਰੂ ਸਾਹਿਬ ਦਾ ਵੀ ਆਸ਼ੀਰਵਾਦ ਮਿਲਦਾ ਹੈ। ਸੋ ਸਰਪੰਚ ਸਾਹਿਬ ਨੇ ਉਪਰਾਲਾ ਕੀਤਾ ਹੈ ਤੇ ਇੱਥੋਂ ਤੱਕ ਪਹੁੰਚੇ ਨੇ। ਗੁਰਬਾਣੀ ਜਿਹੜੀ ਹੈ ਸਾਰਿਆਂ ਦੇ ਕੰਨਾਂ ਦੇ ਵਿੱਚ ਜਾਂਦੀ ਹੈ ਤੇ ਕਿਤੇ ਨਾ ਕਿਤੇ ਪ੍ਰਮਾਤਮਾ ਦੇ ਨਾਲ ਜੁੜਿਆ ਜਾਂਦਾ ਹੈ। ਗੱਲਬਾਤ ਕਰਦੇ ਆ ਸਰਪੰਚ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਬਲਜਿੰਦਰ ਸਿੰਘ ਨਾਂ ਜੀ, ਪਿੰਡ ਝੰਡਾ ਲੁਬਾਣਾ ਜ਼ਿਲ੍ਹਾ।
ਬਲਜਿੰਦਰ ਸਿੰਘ ਜੀ। ਬਲਜਿੰਦਰ ਸਿੰਘ ਜੀ, ਇਹ ਕਦੋਂ ਉਪਰਾਲਾ ਕੀਤਾ ਗਿਆ ਤੇ ਕਿਹਨਾਂ ਕਿਹਨਾਂ ਦਾ ਸਹਿਯੋਗ ਹੈ ਇਹਦੇ ਵਿੱਚ?
ਪਹਿਲਾਂ ਥੋੜਾ ਸਮਾਂ ਥੋੜੇ ਗੁਰਦੁਆਰੇ ਸਪੀਕਰ ਲਾਏ ਗਏ ਸੀ ਪਹਿਲੇ ਲਾਈਵ ਦੇ, ਤੇ ਉਸ ਤੋਂ ਬਾਅਦ ਫਿਰ ਜਿੱਦਾਂ ਜਿੱਦਾਂ ਅੱਗੇ ਮੰਗ ਵਧੀ, ਇਹ ਸਾਡਾ ਪਰਿਵਾਰ ਆ ਸੁਖਦੇਵ ਸਿੰਘ ਸਾਨੂੰ ਹਰਬੰਸ ਸਿੰਘ ਜੀ, ਉਹ ਇੰਗਲੈਂਡ ਆ ਪੂਰਾ ਪਰਿਵਾਰ, ਉਹਨਾਂ ਨੇ ਉਪਰਾਲਾ ਕੀਤਾ।
ਜੀ ਜੀ ਜੀ
ਹੁਣ ਉਹਨਾਂ ਦਾ ਭਰਾ ਵਾ ਇੱਥੇ ਗੁਰਨਾਮ ਸਿੰਘ ਜੀ ਮਗਰ, ਉਹਨਾਂ ਨੇ ਉਹਨਾਂ ਨੂੰ ਪੈਸੇ ਭੇਜੇ, ਨਾਲ ਸਾਡੇ ਗੁਰਦੁਆਰੇ ਪ੍ਰਧਾਨ ਸਾਹਿਬ ਨੇ ਨਾਲ ਨਾਲ ਸਾਰੀ ਸੰਗਤ ਵਾ, ਤੇ ਸਾਰੇ ਪਿੰਡ ਦੇ ਚਾਰ ਸਪੇਰੇ ਸਪੀਕਰ ਆ ਤੇ ਚੌਵੀ ਘੰਟੇ ਮਤਲਬ ਗੁਰਬਾਣੀ ਚੱਲਦੀ ਰਹਿੰਦੀ ਹੈ।
ਜੀ, ਜੀ ਜੀ।
ਜਦੋਂ ਤੱਕ ਗੁਰਦੁਆਰਾ ਪ੍ਰੋਗਰਾਮ ਹੁੰਦਾ ਵਾ ਉਦੋਂ ਗੁਰਦੁਆਰਾ ਸਾਹਿਬ ਦਾ ਪ੍ਰੋਗਰਾਮ ਚੱਲਦਾ, ਉਸ ਤੋਂ ਬਾਅਦ ਜਦੋਂ ਸਮਾਪਤੀ ਹੋ ਜਾਂਦੀ ਗੁਰਦੁਆਰਾ ਸਾਹਿਬ ਦੀ, ਉਸ ਤੋਂ ਬਾਅਦ ਸ੍ਰੀ ਹਰਿਮੰਦਰ ਸਾਹਿਬ ਸਿੱਧਾ ਜੋ ਲਾਈਵ ਪ੍ਰੋਗਰਾਮ ਉਹ ਚੱਲਦਾ।
ਜੀ। ਸੋ ਸਰਪੰਚ ਸਾਹਿਬ, ਲੱਗਦਾ ਨਹੀਂ ਕਿਤੇ ਨਾ ਕਿਤੇ ਬੱਚੇ ਆਪਣਾ ਪਿੰਡ ਛੱਡ ਕੇ ਉੱਥੇ ਗਏ ਨੇ, ਉੱਥੇ ਕਿਰਤ ਕਮਾਈ ਕਰਦੇ ਪਏ, ਕਮਾਈ ਵੀ ਕਰਦੇ ਪਏ ਨੇ, ਕਿਤੇ ਨਾ ਕਿਤੇ ਪਿੰਡ ਨੂੰ ਨਹੀਂ ਭੁਲਾਇਆ ਉਹਨਾਂ ਨੇ, ਪਿੰਡ ਵਾਸਤੇ ਕੋਈ ਨਾ ਕੋਈ ਉਪਰਾਲਾ ਕਰਦੇ ਰਹਿੰਦੇ?
ਦੇਖੋ ਜੀ, ਇਹ ਬੜੀ ਕਿਰਪਾ ਗੁਰੂ ਮਹਾਰਾਜ ਦੀ ਨਗਰ ਝੰਡਾ ਲਵਾਣਾ ਦੇ ਉੱਤੇ ਖਾਸ ਕਰਕੇ।
ਜੀ। ਜੀ
ਪਹਿਲੇ ਇੱਥੋਂ ਦੇ ਜਿੰਨੇ ਮਤਲਬ ਆਪਣੀ ਬਜ਼ੁਰਗ ਸੀ ਜਿਹੜੇ ਪਹਿਲੇ ਮੰਨ ਲਓ, ਉਹ ਸੌ ਪਰਸੈਂਟ ਆਪਾਂ ਫੌਜੀ ਸੀ ਪਹਿਲੇ ਜੀ।
ਜੀ
ਉਸ ਤੋਂ ਬਾਅਦ ਜਿਉਂ ਤੁਰਦੇ ਤੁਰਦੇ ਹੁਣ ਅਮਰੀਕਾ ਤੇ ਇੰਗਲੈਂਡ ਵਾਲੇ ਸਾਰੇ ਬਣ ਗਏ ਨੇ।
ਜੀ
ਇਸ ਪਿੰਡ ਵਿੱਚੋਂ ਹੁਣ ਸਾਡੇ ਚੋਂ ਇੱਕ ਮੌਕੇ ਤੇ ਹੁਣ ਐਸਐਚਓ ਸਾਡਾ ਯਾਦਵਿੰਦਰ ਸਿੰਘ ਵੀ ਹੈਗਾ ਵਾ, ਤੇ ਤਹਿਸੀਲਦਾਰ ਸਾਹਿਬ ਵੀ ਹੈਗੇ ਨੇ ਸੁਖਵਿੰਦਰ ਸਿੰਘ ਜੀ, ਤੇ ਹੋਰ ਕੈਪਟਨ ਕਰਨਲ ਰੈਂਕ ਦੇ ਬਹੁਤ ਪੈਨਸ਼ਨ ਆਏ ਨੇ ਬੰਦੇ ਆਪਣੇ, ਤੇ ਆਜ਼ਾਦ ਹਿੰਦ ਫੌਜ 'ਚ ਵੀ ਜਿਹੜੇ ਲੜੇ ਨੇ ਸਾਡੇ ਉਹ ਵੀ ਫੌਜੀ ਹੈਗੇ ਨੇ, ਉਹ ਨਾ ਬੋਰਡ ਲੱਗਾ ਉਹਨਾਂ ਦਾ, ਤੇ ਉਹ ਉਹ ਵੀ ਬੰਦੇ ਹੈਗੇ ਨੇ ਸਾਡੇ ਨੇ।
ਜੀ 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 ਜੀ
ਸਾਡੇ ਪਿੰਡ ਤੇ ਬੜੀ ਕਿਰਪਾ ਗੁਰੂ ਮਹਾਰਾਜ ਦੀ।
ਜੀ।
ਇਹ ਸਾਰਾ ਕੁਝ ਜਿਹੜਾ ਵਾ ਇਹ ਗੁਰੂ ਮਹਾਰਾਜ ਦੀ ਦੇਣ ਵਾ ਸਾਨੂੰ।
ਜੀ।
ਤੇ ਗੁਰਬਾਣੀ ਸੁਣਦੇ ਆ, ਗੁਰਬਾਣੀ ਪੜ੍ਹਦੇ ਆ ਤੇ ਗੁਰਬਾਣੀ ਨਾਲ ਹੀ ਜੁੜਦੇ ਆ। ਤੇ ਲਗਭਗ ਜੋ ਸਾਡਾ ਪਿੰਡ ਵਾ ਇਹ ਨਸ਼ਾ ਮੁਕਤ ਵੀ ਆ, ਜਿਹੜਾ ਅੱਜ ਚਿੱਟੇ ਦਾ ਦੌਰ ਚੱਲ ਰਿਹਾ ਨਾ, ਆਪਾਂ ਸਾਰਾ ਪਿੰਡ ਉਹ ਤੋਂ ਬਚਿਆ ਹੋਇਆ ਸਾਡਾ ਪਿੰਡ।
ਜੀ ਜੀ ਜੀ।
ਇਹ ਜੋ ਸਾਡਾ ਪਿੱਪਲ ਆ ਜਾਂ ਚੌਂਕ ਆ, ਜੇ ਗੁਰਦੁਆਰਾ ਗੁਰ ਆਗਿਆ ਪ੍ਰਕਾਸ਼ ਆ, ਇੱਥੇ ਸਾਰੀ ਸੰਗਤ ਜੁੜਦੀ ਆ ਤੇ ਬੜੇ ਵਧੀਆ ਬਹਿ ਕੇ ਸਾਰੇ ਵਿਚਾਰ ਕਰਦੇ ਨੇ ਆਪਣੇ।
ਸੋ ਸਰਪੰਚ ਸਾਹਿਬ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਹੋਇਆ ਤੇ ਚੰਗੀਆਂ ਪੋਸਟਾਂ ਦੇ ਉੱਤੇ ਲੱਗੇ ਦੇ ਨੇ ਬੱਚੇ ਵੀ ਤੇ ਬਾਹਰ ਵੀ ਫੋਰਨ 'ਚ ਵੀ ਸੈੱਟ ਨੇ, ਪਰ ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋਇਆ ਤੇ ਅੱਜ ਉਹਨਾਂ ਦੀ ਕਿਰਪਾ ਨਾਲ ਹੀ ਇਹ ਜਿਹੜਾ ਉਪਰਾਲਾ ਚੱਲਦਾ ਪਿਆ, ਬੱਚੇ ਵੀ ਸੈੱਟ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਪਿੰਡ ਨੂੰ ਨਹੀਂ ਭੁਲਾਉਂਦੇ ਪਏ, ਪਿੰਡ ਦੇ ਵਿੱਚ ਕੋਈ ਨਾ ਕੋਈ ਨਵਾਂ ਉਪਰਾਲਾ ਜਿਹੜਾ ਕਰਦੇ ਰਹਿੰਦੇ ਨੇ।
ਦੇਖੋ, ਮੈਂ ਤੁਹਾਨੂੰ ਪਹਿਲੇ ਬੇਨਤੀ ਕੀਤੀ ਆ ਕਿ ਇਹ ਉਹ ਗੁਰੂ ਮਹਾਰਾਜ ਦੀ ਕਿਰਪਾ ਹੀ ਆ, ਗੁਰਬਾਣੀ ਦੀ ਕਿਰਪਾ ਵਾ ਕਿ ਜੋ ਸਵੇਰੇ ਉੱਠਦੇ ਆ ਪਹਿਲੇ ਨਿਤਨੇਮ ਦੀਆਂ ਪੰਜਾਂ ਬਾਣੀਆਂ ਦਾ ਪਾਠ ਹੁੰਦਾ ਵਾ, ਉਸ ਤੋਂ ਬਾਅਦ ਆਸਾ ਦੀ ਵਾਰ ਦਾ ਕੀਰਤਨ ਹੁੰਦਾ, ਨਾਲ ਨਾਲ ਸ਼ਬਦ ਚੱਲਦੇ ਨੇ, ਨਾਲ ਆਸਾ ਦਾ ਕੀਰਤਨ, ਇੱਕ ਘੰਟਾ ਕੀਰਤਨ ਚੱਲਦਾ, ਉਸ ਤੋਂ ਬਾਅਦ ਭੋਗ ਦੀ ਅਰਦਾਸ ਹੁੰਦੀ ਹੈ ਜੀ।
ਜੀ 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 ਜੀ
ਇਹ ਗੁਰੂ ਮਹਾਰਾਜ ਦੀ ਕਿਰਪਾ ਹੀ ਆ ਇਹ ਸਾਡੇ ਨੌਜਵਾਨਾਂ ਦੇ ਸਾਰੇ ਵੀਰਾਂ ਦੇ ਉੱਤੇ ਜੋ ਬਾਹਰ ਬੈਠੇ ਨੇ, ਜੋ ਅੱਜ ਤੱਕ ਆਪਣੀ ਧਰਤੀ ਨੂੰ ਭੁਲਾ ਨਹੀਂ ਪਾ ਰਹੇ।
ਜੀ।
ਇਹ ਕਿਰਪਾ ਗੁਰੂ ਦੀ ਆ ਤੇ ਉਹ ਗੁਰੂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਰਿਹਾ ਹੈ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ? ਬੜਾ ਵਧੀਆ ਪਿੰਡ ਲੱਗਿਆ ਜੀ ਸਾਨੂੰ, ਆਪਾਂ ਲੰਘਦਿਆਂ ਲੰਘਦਿਆਂ ਤੁਹਾਡੇ ਕੋਲ ਆਇਆ, ਸਾਨੂੰ ਵਧੀਆ ਲੱਗਿਆ ਪਿੰਡ ਵੀ ਤੇ ਗੁਰਬਾਣੀ ਦੀਆਂ ਜਿਹੜੀਆਂ ਨੇ ਮਤਲਬ ਕਿ ਸਾਡੇ ਕੰਨਾਂ 'ਚ ਪਈਆਂ ਨੇ ਆਵਾਜ਼, ਤੇ ਆਪਾਂ ਖਲੋ ਕੇ ਮੈਂ ਕਿਹਾ ਪਿੰਡ ਦੀ ਸੇਵਾ ਵੀ ਕਰਨੀ ਤੇ ਪਹਿਲਾਂ ਪੁੱਛ ਕੇ ਜਾਣਾ ਕਿ ਕਿਹਨਾਂ ਨੇ ਉਪਰਾਲਾ ਕੀਤਾ। ਬਹੁਤ ਵਧੀਆ ਲੱਗਿਆ। ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਸੇਜ ਦੇਖੋ ਇਹੀ ਆ ਕਿ ਗੁਰਬਾਣੀ ਨਾਲ ਜੁੜੋ, ਅੰਮ੍ਰਿਤ ਛਕੋ, ਬਾਣੀ ਪੜੋ, ਤੇ ਜੋ ਇਹ ਨਸ਼ੇ ਦਾ ਦੌਰ ਚੱਲ ਰਿਹਾ ਵਾ, ਕੋਈ ਸਾਡੇ ਮੂੰਹ 'ਚ ਧੱਕੇ ਨਾਲ ਨਹੀਂ ਕੋਈ ਪਾਉਂਦਾ।
ਜੀ ਜੀ।
ਜੋ ਮਾੜੀ ਸੰਗਤ ਆ ਉਹ ਤੋਂ ਬਚੋ। ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਮਾੜਾ ਬੰਦਾ ਵਾ, ਉਹਦੇ ਨਾਲ ਨਹੀਂ ਜੁੜਨਾ ਕਿਸੇ ਨੇ ਵੀ।
ਜੀ।
ਬਾਕੀ ਸਾਡੇ ਨੌਜਵਾਨ ਬੜੇ ਸੂਝਵਾਨ ਆ, ਪੜ੍ਹੇ ਲਿਖੇ ਆ, ਤੇ ਇਹ ਜੋ ਤਕੜੀਆਂ ਤਕੜੀਆਂ ਸਾਡੇ ਕੋਲ ਪੋਸਟਾਂ ਨੇ ਜਾਂ ਅਸੀਂ ਬਾਹਰ ਦਾ ਮੁਲਕ ਵੀ ਮੱਲਿਆ ਵਾ, ਇਹਨਾਂ ਦੇ ਬਣੇ ਨੇ ਸਾਰੇ।
ਜੀ।
ਇਹ ਉਹ ਗੁਰ- ਗੁਰੂ ਦੀ ਕਿਰਪਾ ਨਾਲ ਬਣੇ ਆ ਜੀ।
ਜੀ ਜੀ।
ਉਹਦੀ ਕਿਰਪਾ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ। ਬਸ ਉਹਦਾ ਹੀ ਨਾਂ ਜਪਣਾ ਵਾ ਤੇ ਉਹਦਾ ਨਾਂ ਹੀ ਲਓ ਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਬੱਚੇ ਜਿਹੜੇ ਬਾਹਰ ਪਹੁੰਚੇ ਨੇ ਤੇ ਕਿਤੇ ਨਾ ਕਿਤੇ ਚੰਗੀਆਂ ਪੋਸਟਾਂ ਤੇ ਲੱਗੇ ਨੇ, ਤੇ ਉਹ ਸਭ ਗੁਰੂ ਸਾਹਿਬ ਦਾ ਆਸ਼ੀਰਵਾਦ ਹੈ ਤੇ ਉੱਥੋਂ ਤੱਕ ਪਹੁੰਚੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਆਪਣਾ ਪਿੰਡ ਨਹੀਂ ਭੁਲਾਉਂਦੇ, ਆਪਣੇ ਪਿੰਡ ਨੂੰ ਯਾਦ ਰੱਖਦੇ ਨੇ ਤੇ ਕੋਈ ਨਾ ਕੋਈ ਉਪਰਾਲਾ ਕਰਦੇ ਰਹਿੰਦੇ ਨੇ। ਬਾਹਰ ਮਿਹਨਤ ਕਰਦੇ ਨੇ, ਕਿਰਤ ਕਰਦੇ ਨੇ ਤੇ ਗੁਰੂ ਸਾਹਿਬ ਦਾ ਨਾਮ ਵੀ ਜਪਦੇ ਨੇ ਤੇ ਪਿੰਡ ਵਿੱਚ ਕੋਈ ਨਾ ਕੋਈ ਉਪਰਾਲਾ ਜਿਹੜਾ ਹੈ ਕਰਦੇ ਰਹਿੰਦੇ ਨੇ। ਸੋ ਇੱਕ ਗੱਲ ਹੋਰ ਕਹਿਤੀ ਸਰਪੰਚ ਸਾਹਿਬ ਨੇ, ਨਸ਼ਾ ਮੁਕਤ ਪਿੰਡ ਹੈ। ਜਿੱਦਾਂ ਦਾ ਦੌਰ ਚੱਲਦਾ ਪਿਆ, ਨਸ਼ਾ ਮੁਕਤ ਪਿੰਡ ਹੈ, ਗੁਰਬਾਣੀ ਨਾਲ ਜੁੜੇ ਹੋਏ ਨੇ ਲੋਕ ਤੇ ਬੜੀ ਕਿਰਪਾ ਹੈ ਪ੍ਰਮਾਤਮਾ ਦੀ ਵੀ। ਸੋ ਆਪਾਂ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਕੀ ਕਹਿਣਾ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੇ?
ਤੀਰਥ ਸਿੰਘ ਜੀ।
ਉਧਰ ਦੇਖਿਓ। ਸੋ ਤੀਰਥ ਸਿੰਘ ਜੀ, ਬਹੁਤ ਬਹੁਤ ਤੁਹਾਨੂੰ ਤੇ ਪਿੰਡ ਦੀਆਂ ਵਧਾਈਆਂ ਹੋਣ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਹੈ। ਕੀ ਕਹਿਣਾ ਚਾਹੁੰਦੇ ਹੋ?
ਇਹ ਉਪਰਾਲਾ ਸਾਰੀ ਸੰਗਤ ਦਾ, ਸਾਰੇ ਪਿੰਡ ਵਾਸੀਆਂ ਦਾ, ਖਾਸ ਕਰਕੇ ਸਾਡੇ ਬਾਹਰ ਵਾਲੇ ਵੀਰਾਂ ਦਾ।
ਜੀ, ਜੀ।
ਸਾਡੇ ਪਿੰਡ ਵਿੱਚ ਛੋਟੇ ਰੈਂਕ ਤੋਂ ਰੱਖ ਕੇ ਡੀਐਸਪੀ ਰੈਂਕ, ਐਸਡੀਐਮ ਰੈਂਕ ਤੱਕ, ਝੰਡੇ ਵਿੱਚ ਮਤਲਬ ਕਰਨਲ ਤੱਕ ਇੱਥੋਂ ਦੇ ਅਫਸਰ ਬਣੇ ਆ।
ਜੀ।
ਮੇਰਾ ਬ੍ਰਦਰ ਦੇ ਬੇਟੇ ਇੱਕ ਐਸਐਸਪੀ ਆ ਤੇ ਇੱਕ ਐਸਡੀਐਮ ਆ ਇਸ ਪਿੰਡ ਦੇ ਵਿੱਚੋਂ, ਤੇ ਜੋ ਕਿ ਚੜ੍ਹਦੀਆਂ ਕਲਾਂ ਵਿੱਚ ਸਿੱਖੀ ਪਰਿਵਾਰ ਨਾਲ ਜੁੜੇ ਹੋਏ ਆ, ਤੇ ਸਾਰਾ ਪਿੰਡ ਸਾਡਾ ਸਿੱਖੀ ਨਾਲ ਜੁੜਿਆ ਹੋਇਆ ਵਾ, ਤੇ ਸਿੱਖੀ ਦੇ ਬਹੁਤ ਬਾਬੇ ਦੀ ਕਿਰਪਾ ਵਾ।
ਜੀ।
ਇੱਥੇ ਰਾਤ ਦਿਨ ਗੁਰਬਾਣੀ ਦਾ ਪ੍ਰਵਾਹ ਚੱਲਦਾ ਵਾ।
ਜੀ।
ਇਹ ਪ੍ਰਵਾਹ ਦੇ ਨਾਲ ਹੀ ਸਾਡੇ ਪਿੰਡ ਤੇ ਇੰਨੀ ਕਿਰਪਾ ਵਾ, ਸਾਰੇ ਬੰਨਿਓ ਇਹ ਪਿੰਡ ਇੱਕ ਨੰਬਰ ਤੇ ਜਾ ਰਿਹਾ ਹੈ। ਕੋਈ ਇੱਥੇ ਨਸ਼ਾ ਨਹੀਂ, ਕੋਈ ਕੁਛ ਨਹੀਂ ਇੱਥੇ। ਇਹ ਇੱਥੇ ਸਭ ਰੌਣਕਾਂ ਰਲ ਮਿਲ ਕੇ ਰਹਿੰਦੇ ਆ, ਕੋਈ ਕਿਸੇ ਦਾ ਬੈਰ ਵਿਰੋਧ ਕੋਈ ਬਿਲਕੁਲ ਨਹੀਂ ਹੈ। ਇੰਨੀਆਂ ਗੱਲਾਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿ ਨਸ਼ਾ ਮੁਕਤ ਪਿੰਡ ਹੈ, ਗੁਰਬਾਣੀ ਨਾਲ ਜੁੜੇ ਹੋਏ ਨੇ ਤੇ ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਬੜੀ ਕਿਰਪਾ ਹੋਈ ਦੀ ਹੈ ਪਿੰਡ ਦੇ ਵਿੱਚ। ਸਾਰੇ ਬੱਚੇ ਨੇ ਜਿਹੜੇ ਚੰਗੀਆਂ ਪੋਸਟਾਂ ਤੇ ਲੱਗੇ ਦੇ ਨੇ ਤੇ ਫੋਰਨ ਦੇ ਵਿੱਚ ਵੀ ਕਿਰਤ ਕਰਦੇ ਨੇ, ਕਮਾਈ ਕਰਦੇ ਨੇ, ਪਰ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਨਹੀਂ ਭੁਲਾਉਂਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਬਾਹਰ ਤੱਕ ਜਿਹੜੀ ਵੀਡੀਓ ਜਾਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਸਰਵਣ ਸਿੰਘ ਜੀ।
ਸਰਵਨ ਸਿੰਘ ਜੀ, ਕੀ ਅਹ, ਕਿਹੜਾ ਪਿੰਡ ਹੈ?
ਪਿੰਡ ਝੰਡਾ ਲਵਾਣਾ, ਜ਼ਿਲ੍ਹਾ ਗੁਰਦਾਸਪੁਰ, ਡਾਕਖਾਨਾ ਭੈਣੀ ਮੀਆਂ ਖਾਂ ਜੀ।
ਜੀ। ਸੋ ਕਿਹਨਾਂ ਨੇ ਆ ਉਪਰਾਲਾ ਕੀਤਾ, ਕਿਹਨਾਂ ਦੀ ਸਪੋਰਟ ਦੇ ਨਾਲ ਆ ਜਿਹੜਾ ਲੱਗਿਆ ਹੈ ਕੈਮਰੇ ਤੇ?
ਇਹ ਸਰਦਾਰ ਇਹ ਜਿਹੜਾ ਕੈਮਰੇ ਤੇ ਪੰਚਾਇਤ ਵੱਲੋਂ ਲਵਾਏ ਗਏ ਨੇ, ਗੁਰਦੁਆਰਾ ਸਾਹਿਬ ਵੱਲੋਂ ਲਵਾਏ ਗਏ ਨੇ।
ਜੀ। ਜੀ।
ਜਿਹੜਾ ਗੁਰਬਾਣੀ ਵਿਚਾਰ ਦੇ ਸਪੀਕਰ ਆ, ਇੱਕ ਝੰਡੇ ਲਵਾਣੇ ਦਾ ਸਰਦਾਰ ਸੁਖਦੇਵ ਸਿੰਘ ਸਨ of Harbans Singh, ਉਸ ਦਾ ਪਰਿਵਾਰ ਇੰਗਲੈਂਡ 'ਚ ਰਹਿੰਦਾ।
ਜੀ। ਜੀ। ਜੀ।
ਉਹਨਾਂ ਨੇ ਚਾਰ ਚੁਫੇਰੇ ਪਿੰਡ ਦੇ ਆਲ ਰਾਉਂਡ ਪਿੰਡ ਦੀ ਜਿਹੜੀ ਜਗ੍ਹਾ, ਉਹਦੇ ਵਿੱਚ ਸਪੀਕਰ ਗਲੀ ਮੁਹੱਲਿਆਂ ਦੇ ਵਿੱਚ ਲਵਾਏ ਹੋਏ ਨੇ,
ਜੀ।
ਡੇਰਿਆਂ ਤੱਕ ਪਹੁੰਚਾਏ ਹੋਏ ਨੇ ਉਸਨੇ ਆਪਣੇ ਕਿਰਤ ਕਮਾਈ ਦੇ ਵਿੱਚੋਂ ਜੀ।
ਜੀ। ਸੋ ਤੁਸੀਂ ਮੈਂ ਦੇਖਿਆ ਕਿ ਸਾਰੇ ਦੇ ਸਾਰੇ ਇਕੱਠੇ ਜਿਹੜੇ ਬੈਠੇ ਦੇ ਹੋ ਤੇ ਗੁਰਬਾਣੀ ਦੀ ਆਵਾਜ਼ ਜਿਹੜੀ ਤੁਹਾਡੇ ਕੰਨਾਂ ਤੱਕ ਆਉਂਦੀ ਤੇ ਕਿਤੇ ਨਾ ਕਿਤੇ ਤੁਹਾਡੀ ਵੀ ਲੀਹ ਉੱਧਰ ਜੁੜ ਜਾਂਦੀ ਏ। ਮੈਂ ਦੇਖਦਾ ਪਿਆ ਕਿ ਕੋਈ ਵੀ ਪਿੰਡ ਦੇ ਵਿੱਚ ਵੜਦਾ ਏ ਜਾਂ ਪਿੰਡ ਚੋਂ ਬਾਹਰ ਜਾਂਦਾ, ਕੋਈ ਵੀ ਕਿਸੇ ਕੰਮ ਜਾਂਦਾ, ਪਰ ਗੁਰਬਾਣੀ ਦੀ ਜਿਹੜੀ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਇਹਦੇ ਨਾਲ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ।
ਜੋ ਵੀ ਸਾਡੇ ਪਿੰਡ 'ਚੋਂ ਗੁਜ਼ਰਦਾ ਜੀ, ਉਹਦੇ ਵੀ ਕੰਨਾਂ ਦੇ ਵਿੱਚ ਆਵਾਜ਼ ਆਉਂਦੀ ਆ। ਪਿੰਡ ਦਾ ਜਿਹੜਾ ਚਾਰ ਚੁਫੇਰਾ ਘਰ ਦੇ ਲੋਕ ਆ, ਉਹਨਾਂ ਦੇ ਵੀ ਕੰਨਾਂ 'ਚ ਆਵਾਜ਼ ਪੈਂਦੀ ਆ ਔਰ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ। ਗੁਰਬਾਣੀ ਦੇ ਨਾਲ ਜ਼ਿਆਦਾ ਤੌਰ ਤੇ ਸੰਗਤਾਂ ਜੁੜਦੀਆਂ ਨੇ, ਇਹੋ ਕਹਿਣਾ ਜੀ ਆਪਣਾ।
ਸੋ ਕਿੱਦਾਂ ਦੇਖਦੇ ਹੋ ਕਿ ਇਹੋ ਜਿਹਾ ਉਪਰਾਲਾ ਜਿਨ੍ਹਾਂ ਨੇ ਵੀ ਕੀਤਾ, ਉਹਨਾਂ ਤੇ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਤੇ ਉਹਨਾਂ ਨੇ ਇਹ ਜਿਹੜਾ ਉਪਰਾਲਾ ਕੀਤਾ ਕਿ ਘਰ ਘਰ ਜਿਹੜੀ ਇਹ ਗੁਰਬਾਣੀ ਪਹੁੰਚਾਤੀ ਹੈ ਤੇ ਲੋਕ ਜਿਹੜੇ ਲੰਘਦੇ ਵੜਦੇ ਨੇ ਉਹ ਵੀ ਗੁਰਬਾਣੀ ਕਿਤੇ ਨਾ ਕਿਤੇ ਸੁਣ ਕੇ ਜਾਂਦੇ ਨੇ ਤੇ ਪਿੰਡ ਦੀਆਂ ਵੀ ਸਿਫਤਾਂ ਹੁੰਦੀਆਂ ਤੇ ਗੁਰੂ ਸਾਹਿਬ ਦਾ ਵੀ ਜਿਹੜਾ ਇਹ ਨਾਮ ਜਪਿਆ ਜਾਂਦਾ ਹੈ।
ਹਾਂਜੀ, ਇਹ ਲੜਕਾ ਇੱਕ ਜੀ, ਉਹਦਾ ਸਾਰਾ ਪਰਿਵਾਰ ਇੰਗਲੈਂਡ ਦੇ ਵਿੱਚ ਰਹਿੰਦਾ ਜੀ।
ਜੀ।
ਉਹਨਾਂ ਨੇ ਸਰਦਾਰ ਸੁਖਦੇਵ ਸਿੰਘ ਸਨ of Harbans Singh, ਉਹਨਾਂ ਨੇ ਉਪਰਾਲਾ ਕੀਤਾ ਕਿ ਪਿੰਡ ਦੇ ਚਾਰ ਚੁਫੇਰੇ ਜਿਹੜਾ ਗੁਰਬਾਣੀ ਦਾ ਵਿਚਾਰ ਹੋਣਾ ਚਾਹੀਦਾ, ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ, ਵਾਹਿਗੁਰੂ ਦਾ ਨਾਮ ਲੈਣਾ ਚਾਹੀਦਾ ਜੀ।
ਜੀ। ਜੀ।
ਬਾਕੀ ਜੋ ਉਸਨੇ ਪਿੰਡ ਦੇ ਬਾਰੇ ਸੋਚਿਆ, ਬਹੁਤ ਹੀ ਵਧੀਆ ਸੋਚਿਆ ਹੈਗਾ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਕਿ ਸਾਰੇ ਪਿੰਡ ਨੂੰ ਆਉਣ ਵਾਲ ਜਾਣ ਵਾਲੀਆਂ ਜੋ ਵੀ ਸੰਗਤਾਂ ਗੁਰਬਾਣੀ ਦੇ ਨਾਲ ਕਾਫੀ ਜੁੜਦੀਆਂ ਔਰ ਪਿੰਡ ਦਾ ਕਾਫੀ ਵਧੀਆ ਪ੍ਰੋਗਰਾਮ ਚੱਲਦਾ ਪਿੰਡ ਦੇ ਵਿੱਚ ਲਾਈਵ ਹਰਿਮੰਦਰ ਸਾਹਿਬ ਤੋਂ ਜੀ।
ਜੀ। ਹੋਰ ਵੀ ਮੈਂਬਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ।